ਅੱਜ ਪਟਿਆਲਾ ਦੇ ਪੰਜਾਬ ਏਅਰਕ੍ਰਾਫਟ ਮੈਂਟੇਨੈਂਸ ਇੰਜੀਨੀਅਰਿੰਗ ਕਾਲਜ ਦੇ ਵਿੱਚ ਪ੍ਰਿੰਸੀਪਲ ਸ਼- ਰਾਜੇਸ਼ ਸ਼ਰਮਾ ਨੇ ਆਪਣੇ ਸਟਾਫ ਅਤੇ ਸਟੂਡੈਂਟਾਂ ਦੇ ਨਾਲ ਹਰ ਘਰ ਤਿਰੰਗਾ ਮੁਹਿੰਮ ਤਹਿਤ ਤਿਰੰਗਾ ਮਾਰਚ ਦਾ ਆਯੋਜਨ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਰਾਜੀਵ ਬੱਗਾ, ਪ੍ਰਸ਼ਾਸਕੀ ਅਫਸਰ, ਨਕੁਲ ਸੋਫਤ, ਵਿਜ਼ਿਟਿੰਗ ਪ੍ਰੋਫੈਸਰ ਅਤੇ ਪਲਵੀ ਵਰਮਾ, ਇਲੈਕਟ੍ਰੋਨਿਕ ਪ੍ਰੋਫੈਸਰ ਮੌਜੂਦ ਰਹੇ। ਤੁਸੀਂ ਮੌਕੇ ਦੀਆਂ ਲਾਈਵ ਵੀਡੀਓ ਦੇਖ ਸਕਦੇ ਹੋ। ਮੀਡੀਆ ਨਾਲ ਗੱਲਬਾਤ ਕਰਦੇ ਪ੍ਰਿੰਸੀਪਲ ਰਾਜੇਸ਼ ਸ਼ਰਮਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸਰ ਤੁਹਾਡਾ ਜੀ?
ਅ, ਰਾਜੇਸ਼ ਸ਼ਰਮਾ, ਪੰਜਾਬ ਏਅਰਕ੍ਰਾਫਟ ਮੈਂਟੇਨੈਂਸ ਇੰਜੀਨੀਅਰਿੰਗ ਪਟਿਆਲਾ ਦੇ ਵਿੱਚ ਸ- ਜਿਹੜਾ ਸਿਵਲ ਐਰੋਡਰੋਮ ਦੇ ਵਿੱਚ ਸਥਿਤ ਹੈ, ਉਹਦੇ ਵਿੱਚ ਅੱਜ ਸਾਡੇ ਬੱਚਿਆਂ ਨੇ ਅ, ਇੱਕ ਪ੍ਰੋਗਰਾਮ ਦੇ ਬਾਰੇ ਬੜੀ ਦੇਰ ਤੋਂ ਕਹਿੰਦੇ ਆ ਰਹੇ ਸੀ ਵੀ ਆਜ਼ਾਦੀ ਦਿਵਸ ਮਨਾਉਣਾ ਸੀ, ਪੰਦਰਾਂ ਅਗਸਤ ਵਾਲਾ ਆਜ਼ਾਦੀ ਦਿਵਸ ਮਨਾਉਣਾ, ਤੇ ਨਾਲ ਹੀ ਜਿਹੜਾ ਆਪਣੇ ਇੱਕ ਹੁਣ ਪਿੱਛੇ ਅ, ਹਮਲਾ ਹੋ ਕੇ ਚੁੱਕਿਆ ਤੇ ਆਪਣੇ ਜਵਾਨਾਂ ਨੇ ਮੂੰਹ ਤੋੜ ਜਵਾਬ ਦਿੱਤਾ ਪਾਕਿਸਤਾਨੀਆਂ ਨੂੰ, ਪਾਕਿਸਤਾਨੀ ਆਰਮੀ ਨੂੰ, ਤੇ ਉਹਦੇ ਖੁਸ਼ੀ ਮਨਾਉਣ ਦੇ ਵਾਸਤੇ ਅੱਜ ਘਰ ਘਰ ਤਿਰੰਗਾ ਦੇ ਤਹਿਤ ਸਾਡੇ ਬੱਚਿਆਂ ਨੇ ਇੱਕ ਉਪਰਾਲਾ ਕੀਤਾ ਬਈ ਅੱਜ ਇੱਕ ਉਨਾਸੀਵਾਂ ਜਿਹੜਾ ਆਪਣਾ ਆਜ਼ਾਦੀ ਦਿਵਸ ਮਨਾਇਆ ਜਾਵੇ। ਤੇ ਉਨਾਸੀਵਾਂ ਆਜ਼ਾਦੀ ਦਿਵਸ ਮਨਾਉਂਦੇ ਹੋਏ ਸਾਡੇ ਬੱਚਿਆਂ 'ਚ ਬੜਾ ਜੋਸ਼ ਸੀ, ਬੜਾ ਉਹਨਾਂ ਨੇ ਖੁਸ਼ੀ ਨਾਲ ਇਹ ਪਰਵ ਨੂੰ ਮਨਾਇਆ ਤੇ ਇੱਕ ਅਨੋਖਾ ਜੋਸ਼ ਉਹਨਾਂ ਵਿੱਚ ਦੇਖਣ ਨੂੰ ਆਇਆ। ਤੇ ਮੈਂ ਆਸ ਕਰਦਾ ਵੀ ਜਿਹੜੀ ਇਹ ਜੋਸ਼ ਅ, ਇਹਨਾਂ ਬੱਚਿਆਂ ਨੇ ਦਿਖਾਇਆ, ਉਹ ਆਲਰੇਡੀ ਆਪਣੀ ਜਿਹੜੀਆਂ ਫੋਰਸਸ ਨੇ ਉਹ ਦਿਖਾ ਰਹੀਆਂ ਨੇ ਤੇ ਹਰ ਅ, ਵੈਰੀ ਦਾ ਅ, ਢੁਕਵਾਂ ਜਵਾਬ ਦੇ ਰਹੀਆਂ ਨੇ, ਹੈਨਾ? ਤੇ ਇਸ ਕਰਕੇ ਆਪਾਂ ਨੂੰ ਇਹ ਚਾਹੀਦਾ ਵੀ ਆਪਾਂ ਉਨਾਸੀਵਾਂ ਜਿਹੜਾ ਇਹ ਆਜ਼ਾਦੀ ਦਿਵਸ ਆ, ਇਹਨੂੰ ਧੂਮ-ਧਾਮ ਨਾਲ ਮਨਾਈਏ। ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਸਟਾਫ ਦਾ ਤੇ ਆਪਣੇ ਹੋਣਹਾਰ ਸਟੂਡੈਂਟਸ ਦਾ, ਜਿਨ੍ਹਾਂ ਨੇ ਕੱਲ੍ਹ ਨੂੰ ਏਅਰਲਾਈਨਾਂ 'ਚ ਜਾ ਕੇ ਆਪਣਾ ਫਿਊਚਰ ਹੋਰ ਬ੍ਰਾਈਟ ਕਰਨਾ। ਤੇ ਮੇਰੇ ਵੱਲੋਂ ਸ਼ੁਭ ਇੱਛਾਵਾਂ ਜੀ ਸਾਰਿਆਂ ਨੂੰ।
ਸੰਦੇਸ਼ ਕੀ ਦੇਣਾ ਚਾਹੇਂਗੇ ਦੇਸ਼ ਵਾਸੀਆਂ ਨੂੰ ਜੀ?
ਸੰਦੇਸ਼ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ ਜੀ।
ਆਜ਼ਾਦੀ ਦੀ।
ਇਹਦੇ ਵਿੱਚ ਆਪਾਂ ਨੇ ਦੇਖਿਆ ਵੀ ਆਪਣੇ ਜਿਹੜੇ ਸ਼ਹੀਦ ਹੋਏ ਨੇ ਬਹੁਤ ਅ, ਘੱਟ ਉਮਰਾਂ ਦੇ ਵਿੱਚ, ਹੈ ਨਾ, ਫਾਂਸੀਆਂ ਦੇ ਰੱਸੇ ਝੂਲ ਗਏ ਉਹ, ਤੇ ਆਪਣੇ ਬਹੁਤ ਜੱਦੋ ਜਹਿਦ ਤੋਂ ਬਾਅਦ ਆਪਣੇ ਇੰਡੀਆ ਦੇ ਵਿੱਚੋਂ ਇਹਨਾਂ ਨੇ ਆਪਣੇ ਭਾਰਤ ਦੇ ਵਿੱਚੋਂ ਅੰਗਰੇਜ਼ਾਂ ਨੂੰ ਭਜਾਇਆ ਤੇ ਆਪਣੀ ਆਜ਼ਾਦੀ ਹਾਸਲ ਕੀਤੀ ਹੈ। ਤੇ ਇਸ ਆਜ਼ਾਦੀ ਦੀ ਜਿਹੜੀ ਆਪਣੀ ਉਨਾਸੀਵੀਂ ਵਰ੍ਹੇਗੰਢ ਆ, ਤੇ ਉਹਦਾ ਇਹੀ ਸੰਦੇਸ਼ ਹੈ ਵੀ ਸਾਰੇ ਖੁਸ਼ੀ-ਖੁਸ਼ੀ ਮਨਾਉਣ ਤੇ ਚੜ੍ਹਦੀ ਕਲਾ 'ਚ ਰਹਿਣ।
ਦੂਸਰਾ ਇੱਕ ਮੈਂ ਇਹਦੇ ਵਿੱਚ ਥੋੜ੍ਹਾ ਹੋਰ ਗੱਲ ਕਹਿ- ਕਹਿਣਾ ਚਾਹੂੰਗਾ। ਜਿਸ ਤਰ੍ਹਾਂ ਆਪਣਾ ਮੈਂ ਕਿਹਾ ਉਨਾਸੀਵਾਂ, ਤਾਂ ਮੋਸਟ ਆਫ ਦਾ ਜਿਹੜੇ ਆਪਣੇ ਸਟੂਡੈਂਟਸ ਨੇ, ਇਹ ਇਹ ਨਹੀਂ ਸਮਝਣਗੇ ਵੀ ਉਨਾਸੀਵਾਂ ਕੀ ਹੁੰਦਾ। ਉਹ ਆਪਣੇ ਪੇਰੈਂਟਸ ਨੂੰ ਪੁੱਛਣਗੇ, "ਮੰਮੀ ਪਾਪਾ, ਉਨਾਸੀਵਾਂ ਕੀ ਹੁੰਦਾ?" ਉਨਾਸੀਵਾਂ, that is seventy-ninth। ਇਹ ਸੰਦੇਸ਼ ਦੇ ਨਾਲ ਨਾਲ ਜਿਹੜਾ ਮੈਂ ਥੋੜ੍ਹਾ ਜਿਹਾ ਇਹ ਵੀ ਸੰਦੇਸ਼ ਦਊਂਗਾ ਕਿ ਆਪਾਂ ਨੂੰ ਜਿਹੜੀ ਆਪਣੀ ਮਾਤਰ ਭਾਸ਼ਾ ਪੰਜਾਬੀ, ਇਹਨੂੰ ਚੰਗੀ ਤਰ੍ਹਾਂ ਆਪਾਂ ਨੂੰ ਗ੍ਰੈਬ ਕਰਨਾ ਚਾਹੀਦਾ। ਆਪਾਂ ਜਿਵੇਂ ਔਂਕੜ, ਦੁਲੈਂਕੜ, ਹੋੜਾ, ਕਨੋੜਾ, ਇਹਦੀ ਸਾਰਿਆਂ ਦੀ ਕੋਈ ਮਹੱਤਤਾ ਨਹੀਂ ਸਮਝਦੇ, ਹੈ ਨਾ? ਕੋਈ ਵੀ ਕੁਝ ਵੀ ਲਿਖੀ ਜਾਂਦੇ ਆ, ਗਲਤ ਭਾਸ਼ਾ ਲਿਖਦੇ ਆ, ਤੇ ਉਹਦੇ ਵਿੱਚ ਵੀ ਥੋੜ੍ਹੀ ਜਿਹੀ ਇੰਪਰੂਵਮੈਂਟ ਆਪਾਂ ਨੂੰ ਚਾਹੀਦੀ ਆ। ਆਪਣੇ ਪੰਜਾਬੀਆਂ ਨੂੰ ਸਾਰੀ ਪੰਜਾਬੀ ਭਾਸ਼ਾ ਨੂੰ ਹੋਰ ਉੱਚਾ ਚੁੱਕਣ, ਹੋਰ ਚੜ੍ਹਦੀ ਕਲਾ 'ਚ ਲੈ ਕੇ ਜਾਣ, ਬੁਲੰਦੀਆਂ 'ਤੇ ਲੈ ਕੇ ਜਾਣ। ਤੇ ਪੰਜਾਬ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਇਸ ਸ਼ੁਭ ਦਿਹਾੜੇ ਦੀਆਂ। ਅ, ਧੰਨਵਾਦ।
ਠੀਕ ਹੈ ਸਰ, thank you. ਕਿਆ ਨਾਮ ਹੈ ਤੁਹਾਡਾ ਜੀ?
ਨਕੁਲ ਸੋਫਤ ਜੀ।
ਕਾਲਜ ਦਾ ਨਾਮ ਕੀ?
ਮੈਂ assistant professor, Punjab aircraft maintenance engineering college, Patiala.
Programme ਬਾਰੇ ਜਾਣਕਾਰੀ ਅੱਜ ਦੇ।
ਸਾਨੂੰ ਯੂਨੀਵਰਸਿਟੀ ਵੱਲੋਂ ਪ੍ਰੋਗਰਾਮ ਆਇਆ ਹੋਇਆ ਸੀਗਾ ਇੰਡੀਪੈਂਡੈਂਸ ਡੇ ਦਾ, ਜਿਹੜਾ ਵੀ ਆਪਣਾ ਸੈਵਨਟੀ ਨਾਈਨਥ ਇੰਡੀਪੈਂਡੈਂਸ ਡੇ ਜੋ ਪੰਦਰਾਂ ਅਗਸਤ ਨੂੰ ਹੈ, ਤੇ ਸਾਡੇ ਸਟੂਡੈਂਟ ਸੀਗੇ, ਇਸ ਵਾਰ ਬਹੁਤ ਹੀ ਉਤਸ਼ਾਹ ਸੀਗਾ ਉਹਨਾਂ ਦੇ ਵਿੱਚ ਵੀ ਸਰ, ਆਰਮੀ ਵਾਲਿਆਂ ਨੇ ਜੋ ਆਪਰੇਸ਼ਨ ਸਿੰਦੂਰ ਕੀਤਾ ਹੈ, ਵੀ ਆਪਾਂ ਨੇ ਇਹ ਇਸ ਵਾਰ ਸੈਲੀਬ੍ਰੇਟ ਕਰਕੇ Independence Day dedication dedicated to Indian Army ਕਰਨਾ ਹੈ। ਤਾਂ ਸਾਰੇ ਬੱਚਿਆਂ ਦਾ ਸਹਿਯੋਗ ਨਾਲ ਸਾਡੇ ਉਰੇ ਪ੍ਰਿੰਸੀਪਲ ਨੇ ਰਾਜੇਸ਼ ਸ਼ਰਮਾ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਪੂਰੇ ਕਾਲਜ ਦੇ ਵਿੱਚ ਇੱਕ ਤਿਰੰਗਾ ਯਾਤਰਾ ਕੱਢੀ ਗਈ, ਜਿਹਦੇ ਵਿੱਚ ਬੱਚਿਆਂ ਨੇ ਹਿਸਟੋਰੀਕਲੀ ਜੋ ਵੀ ਇਵੈਂਟ ਹੋਏ ਸੀਗੇ, ਉਹਨਾਂ ਦੀ ਵੀ ਜਾਣਕਾਰੀ ਸ਼ੇਅਰ ਕੀਤੀ, ਕੁਝ ਫਰੀਡਮ ਫਾਈਟਰ ਬਾਰੇ ਵੀ ਦੱਸਿਆ ਤੇ ਉਹਨਾਂ ਤੋਂ ਜੋ ਵੀ ਪ੍ਰੇਰਨਾ ਮਿਲਦੀ ਹੈ, ਅੱਜ ਉਹ ਸਾਰਿਆਂ ਨੇ ਇੱਕ ਦੂਜੇ ਨਾਲ ਸਾਂਝਾ ਕੀਤੀ ਹੈ।
ਸੰਦੇਸ਼ ਕੀ ਦੇਣਾ ਚਾਹੇਂਗੇ ਦੇਸ਼ ਵਾਸੀਆਂ ਨੂੰ ਜੀ?
ਦੇਸ਼ ਵਾਸੀਆਂ ਨੂੰ ਮੇਰਾ ਇਹੀ ਸੰਦੇਸ਼ ਹੈ ਜੀ, ਅੱਜ ਭਾਰਤ ਮਾਤਾ ਆਪਾਂ ਨੂੰ ਪਾਲ ਰਹੀ ਹੈ, ਵੀ ਇਸ ਇੰਡੀਪੈਂਡੈਂਸ ਡੇ ਜੋ ਆਪਾਂ ਇਸ ਧਰਤੀ ਨੂੰ ਵਾਪਸ ਦੇ ਸਕਦੇ ਆ, ਚਾਹੇ ਉਹ ਇੱਕ ਰੁੱਖ ਲਗਾਉਣ ਦੇ ਪ੍ਰਤੀ ਦੇ ਸਕੀਏ ਜਾਂ ਕਿਸੇ ਇੱਕ ਆਪਾਂ ਕਿਸੇ ਦੀ ਸੇਵਾ ਕਰ ਸਕੀਏ, ਆਪਾਂ ਨੂੰ ਇਨਵਾਇਰਮੈਂਟ, ਇਸ ਧਰਤੀ ਤੇ ਇਸ ਦੇਸ਼ ਦੇ ਪ੍ਰਤੀ ਜੋ ਪਿਆਰ ਹੈ, ਉਹ ਆਪਾਂ ਨੂੰ ਇਸ ਇੰਡੀਪੈਂਡੈਂਸ ਡੇ ਉਸ ਨੂੰ ਵਾਪਸ ਦੇਣਾ ਚਾਹੀਦਾ।
ਯੂਥ ਲਈ ਸੰਦੇਸ਼ ਕੀ ਹੈ ਜੀ?
ਯੂਥ ਲਈ ਆਹੀ ਸੰਦੇਸ਼ ਹੈ ਵੀ ਜਿਹੜਾ ਆਪਣਾ ਨੈਸ਼ਨਲਿਜ਼ਮ ਹੈ, ਦੇਸ਼ ਪ੍ਰਤੀ ਪ੍ਰੇਮ ਹੈ, ਇਸ ਨੂੰ ਸਾਰੇ ਬਣਾਈ ਰੱਖਣ। ਕੋਈ ਵੀ ਅਫਵਾਹਾਂ ਵਿੱਚ ਆ ਕੇ ਤੁਹਾਨੂੰ ਦੇਸ਼ ਦੇ ਪ੍ਰਤੀ ਕੋਈ ਵੀ ਰੋਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਅੱਜ ਜਿਹੜਾ ਬੰਦਾ ਇੱਕ ਬਰਥ ਦੇ ਟਾਈਮ ਉਹਦੇ ਕੋਲ ਸਭ ਤੋਂ ਪਹਿਲਾਂ, ਨਾਮ ਤੋਂ ਪਹਿਲਾਂ ਉਹਦੇ ਕੋਲ ਨੈਸ਼ਨੈਲਿਟੀ ਆਉਂਦੀ ਹੈ। ਉਹ ਪਹਿਲਾਂ ਇੱਕ ਜਿਹੜਾ ਭਾਰਤ ਵਿੱਚ ਜੰਮਦਾ, ਉਹ ਪਹਿਲਾਂ ਇੰਡੀਅਨ ਬਣਦਾ, ਉਸ ਤੋਂ ਬਾਅਦ ਉਹਦਾ ਕੋਈ ਬਲੱਡ ਗਰੁੱਪ ਪਤਾ ਚੱਲਦਾ, ਉਹ ਤੋਂ ਬਾਅਦ ਉਹਦਾ ਨਾਮ ਰੱਖਿਆ ਜਾਂਦਾ। ਇਸ ਕਰਕੇ ਜੋ ਆਪਾਂ ਨੂੰ ਸਭ ਤੋਂ ਪਹਿਲੀ ਚੀਜ਼ ਜਨਮ ਤੇ ਮਿਲਦੀ ਹੈ, ਆਪਾਂ ਉਸ ਚੀਜ਼ ਨਾਲ ਪਿਆਰ ਕਰੀਏ ਤੇ ਆਉਣ ਵਾਲੀ ਅਗਲੀ ਜਨਰੇਸ਼ਨ ਨੂੰ ਵੀ ਇਸ ਬਾਰੇ ਦੱਸੀਏ ਵੀ ਜਿਹੜਾ ਦੇਸ਼ ਪ੍ਰੇਮ ਹੈ, ਉਹ ਕਿੰਨਾ ਮਹੱਤਵ ਹੈ।
ਠੀਕ ਹੈ, thank you.